ਆਲੂ ਅਤੇ ਕਣਕ ਦੀ ਫਸਲ ਦੇ ਵਿੱਚ ਡੋਡੇ ਬੀਜੇ ਹੋਏ ਨੇ। ਕਰੀਬ ਇੱਕ ਏਕੜ ਦੇ ਵਿੱਚ ਬੂਟੇ ਲਾਏ ਹੋਏ ਸੀ।
ਅ, ਕਿੰਨੇ ਕੁ ਬੂਟੇ ਲਗਾਏ ਗਏ ਸੀ ਜੀ?
ਅ, ਅ, ਗਿਣਤੀ ਤਾਂ ਨਹੀਂ ਹੈ, ਅ, ਕਰੀਬ ਪੰਜਾਹ ਤੋਂ ਸੌ ਦੇ ਵਿੱਚ ਬੂਟੇ ਹੋਣਗੇ ਜਿਹੜੇ ਬਰਾਮਦ ਹੋਏ ਨੇ।
ਮੋਗਾ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਦੱਸਦੇ ਕਿ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਧਰਮਕੋਟ ਪੁਲਿਸ ਨੂੰ ਡੋਡਾ ਪੋਸਤ ਦੇ ਸੌ ਬੂਟੇ ਬਰਾਮਦ ਹੋਏ ਨੇ। ਗੁਪਤ ਸੂਚਨਾ ਦੇ ਆਧਾਰ ਤੇ ਦੱਸਦੇ ਕਿ ਪਿੰਡ ਜਿੱਦੜਾ ਦੇ ਵਿੱਚ ਕੁਲਵੰਤ ਸਿੰਘ ਦੇ ਖੇਤਾਂ ਦੇ ਵਿੱਚ ਪੁਲਿਸ ਵੱਲੋਂ ਛਾਪਾ ਮਾਰਿਆ ਗਿਆ ਸੀ, ਜਿੱਥੇ ਕਣਕ ਦੀ ਫਸਲ ਦੀ ਆੜ ਦੇ ਵਿੱਚ ਡੋਡਾ ਪੋਸਤ ਦੇ ਸੌ ਪੌਦੇ ਉਗਾਏ ਗਏ ਸਨ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਸ ਦੀ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੁੰਦੀ ਨਜ਼ਰ ਆ ਰਹੀ, ਜਿੱਥੇ ਖੇਤਾਂ ਦੇ ਵਿੱਚ ਲਗਾਤਾਰ ਹੀ ਜਿਹੜੇ ਅਫੀਮ ਦੇ ਪੌਦੇ ਉਗਾਏ ਨਜ਼ਰ ਆ ਰਹੇ ਨੇ। ਪੌਦਿਆਂ ਨੂੰ ਖੇਤਾਂ ਦੇ ਵਿੱਚ ਪੁੱਟ ਕੇ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ। ਉੱਥੇ ਦੱਸਦੇ ਕਿ ਕੁਲਵੰਤ ਸਿੰਘ ਦੇ ਵਿਰੁੱਧ ਧਾਰਾ ਐਨ ਡੀ ਪੀ ਐਸ ਤਹਿਤ ਮਾਮਲਾ ਦਰਜ ਕਰਕੇ ਜਿਹੜਾ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਹੈ। ਮੋਗਾ ਪੁਲਿਸ ਵੱਲੋਂ ਚਲਾਈ ਗਈ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਹੁਣ ਪੁਲਿਸ ਨੂੰ ਜਿਹੜੇ ਖੇਤਾਂ ਦੇ ਵਿੱਚੋਂ ਸੱਤ ਪੁਆਇੰਟ ਪੰਜ ਕਿਲੋ ਭੁੱਕੀ ਜਿਹੜੀ ਹੁਣ ਬਰਾਮਦ ਹੋ ਚੁੱਕੀ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਇੰਚਾਰਜ ਇੰਸਪੈਕਟਰ ਨਵਦੀਪ ਸਿੰਘ ਨੇ ਵੀ ਦੱਸਿਆ ਕਿ ਪੁਲਿਸ ਚੌਂਕੀ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਜਿਸ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਗਈ। ਉੱਥੇ ਦੱਸਦੇ ਕਿ ਉਹਨਾਂ ਨੇ ਵੀ ਕਿਹਾ ਹੈ ਕਿ ਪਿੰਡ ਜਿੱਦਰਾ ਦੇ ਰਹਿਣ ਵਾਲੇ ਇੱਕ ਵਿਅਕਤੀ ਕੁਲਵੰਤ ਸਿੰਘ ਨੇ ਆਪਣੇ ਖੇਤ ਦੇ ਵਿੱਚ ਭੁੱਕੀ ਤੇ ਡੋਡੇ ਦੇ ਪੌਦੇ ਲਗਾਏ ਹੋਏ ਸੀ, ਜਿਸ ਤੋਂ ਬਾਅਦ ਉਹ ਚਾਰ ਚਾਰ ਫੁੱਟ ਦੇ ਕਰੀਬ ਜਿਹੜੇ ਦੱਸੇ ਜਾ ਰਹੇ ਨੇ। ਜੇਕਰ ਛਾਪੇਮਾਰੀ ਕੀਤੀ ਜਾਂਦੀ, ਪੁਲਿਸ ਨੇ ਕਿਹਾ ਕਿ ਉਹ ਬਰਾਮਦ ਹੋ ਸਕਦੇ ਸੀ, ਜਿਸ ਤੋਂ ਬਾਅਦ ਇਹ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਉਸਦੇ ਘਰ ਤੇ ਛਾਪਾ ਮਾਰਿਆ ਗਿਆ ਤੇ ਹੁਣ ਸੱਤ ਕਿਲੋ ਭੁੱਕੀ ਜਿਹੜੀ ਉਹਨਾਂ ਨੂੰ ਬਰਾਮਦ ਹੋ ਚੁੱਕੀ ਹੈ। ਇਸ ਸੰਬੰਧੀ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਪੁਲਿਸ ਨੂੰ ਜਿਹੜੀ ਵੱਡੀ ਸਫਲਤਾ ਹਾਸਲ ਹੋਈ ਹੈ।
ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਜੀਂਦੜੇ ਦੇ ਵਿੱਚ ਕਿਸੇ ਜ਼ਿਮੀਂਦਾਰ ਨੇ ਖੇਤਾਂ ਦੇ ਵਿੱਚ ਆਲੂ ਅਤੇ ਕਣਕ ਦੀ ਫਸਲ ਦੇ ਵਿੱਚ ਡੋਡੇ ਬੀਜੇ ਹੋਏ ਨੇ, ਜਿਹਦੇ ਤੇ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ ਅਤੇ ਉੱਥੋਂ ਅ, ਡੋਡੇ ਦੀ ਫਸਲ ਬਰਾਮਦ ਕੀਤੀ ਹੈ।
ਅ, ਕਿੰਨੇ ਕੁ ਬੂਟੇ ਲਗਾਏ ਗਏ ਸੀ ਜੀ?
ਅ, ਅ, ਗਿਣਤੀ ਤਾਂ ਨਹੀਂ ਹੈ, ਅ, ਕਰੀਬ ਪੰਜਾਹ ਤੋਂ ਸੌ ਦੇ ਵਿੱਚ ਬੂਟੇ ਹੋਣਗੇ ਜਿਹੜੇ ਬਰਾਮਦ ਹੋਏ ਨੇ।
ਤੇ ਕਾਰਵਾਈ ਕੀ ਕੀਤੀ ਗਈ ਹੈ ਤੁਹਾਡੇ ਵੱਲੋਂ?
ਕਾਰਵਾਈ, ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ, ਪਰਚਾ ਦਰਜ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅ, ਕਿੰਨੀ ਏਕੜ ਦੇ ਵਿੱਚ ਬੀਜੇ ਹੋਏ ਸੀ ਸਰ?
ਇਹ ਕਰੀਬ ਇੱਕ ਏਕੜ ਦੇ ਵਿੱਚ ਬੂਟੇ ਲਾਏ ਹੋਏ ਸੀ।
ਤੇ ਉੱਥੋਂ ਬੂਟੇ ਪੱਟ ਲੈਂਦੇ ਸਰ?
ਹਾਂਜੀ ਹਾਂਜੀ, ਬੂਟੇ ਬੂਟੇ ਦੀ ਜਿਹੜੀ ਡੋਡਿਆਂ ਦੀ ਫਸਲ ਹੈ, ਉਹ ਅਸੀਂ ਪੱਟ ਕੇ ਨਸ਼ਟ ਕਰ ਦਿੱਤੀ ਹੈ। ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਜੀਂਦੜੇ ਦੇ ਵਿੱਚ ਕਿਸੇ ਜ਼ਿਮੀਂਦਾਰ ਨੇ ਖੇਤਾਂ ਦੇ ਵਿੱਚ ਆਲੂ ਅਤੇ ਕਣਕ ਦੀ ਫਸਲ ਦੇ ਵਿੱਚ ਡੋਡੇ ਬੀਜੇ ਹੋਏ ਨੇ, ਜਿਹਦੇ ਤੇ ਸਾਡੀ ਪੁਲਿਸ ਪਾਰਟੀ ਨੇ ਰੇਡ ਕੀਤਾ ਅਤੇ ਉੱਥੋਂ ਅ, ਡੋਡੇ ਦੀ ਫਸਲ ਬਰਾਮਦ ਕੀਤੀ ਹੈ।
ਅ, ਕਿੰਨੇ ਕੁ ਬੂਟੇ ਲਗਾਏ ਗਏ ਸੀ ਜੀ?
ਅ, ਅ, ਗਿਣਤੀ ਤਾਂ ਨਹੀਂ ਹੈ, ਅ, ਕਰੀਬ ਪੰਜਾਹ ਤੋਂ ਸੌ ਦੇ ਵਿੱਚ ਬੂਟੇ ਹੋਣਗੇ ਜਿਹੜੇ ਬਰਾਮਦ ਹੋਏ ਨੇ।
ਤੇ ਕਾਰਵਾਈ ਕੀ ਕੀਤੀ ਗਈ ਹੈ ਤੁਹਾਡੇ ਵੱਲੋਂ?
ਕਾਰਵਾਈ, ਅਸੀਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ, ਪਰਚਾ ਦਰਜ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅਹ ਕਿੰਨੀ ਏਕੜ ਦੇ ਵਿੱਚ ਬੀਜੇ ਹੋਏ ਸੀ ਸਰ ਇਹ?
ਇਹ ਕਰੀਬ ਇੱਕ ਏਕੜ ਦੇ ਵਿੱਚ ਬੂਟੇ ਲਾਏ ਹੋਏ ਸੀ।
ਤੇ ਉੱਥੋਂ ਬੂਟੇ ਪੱਟ ਲੈਂਦੇ ਸਰ?
ਹਾਂਜੀ ਹਾਂਜੀ, ਬੂਟੇ ਬੂਟੇ ਦੀ ਜਿਹੜੀ ਡੋਡਿਆਂ ਦੀ ਫਸਲ ਹੈ, ਉਹ ਅਸੀਂ ਪੱਟ ਕੇ ਨਸ਼ਟ ਕਰ ਦਿੱਤੀ ਹੈ।